ਜਿਹੜੀਆਂ ਸੱਤਾ 'ਚ ਧਿਰਾਂ ਹੁੰਦੀਆਂ, ਉਹ ਕਿਸ ਕਦਰ ਜਿਹੜੇ ਹੈਗੇ ਵਿਰੋਧੀ ਐਮਐਲਏ ਹੋਣ, ਨੇਤਾ, ਉਹਨਾਂ ਤੇ ਕੇਸ ਬਣਾਉਂਦੇ ਆ ਤੇ ਫਿਰ ਬਾਂਹ ਮਰੋੜ ਕੇ ਪਾਰਟੀਆਂ 'ਚ ਸ਼ਾਮਲ ਕਰਦੇ ਆ। ਭਾਜਪਾ ਦੀ ਐਗਜ਼ਾਮਪਲ ਦਿੱਤੀ ਹੈ। ਦੂਜੀ ਗੱਲ ਵਿਕਾਸ ਦੀ ਗੱਲ ਕਰਦੇ, ਉਹਨਾਂ ਨੇ ਆਪਣੇ ਹਲਕੇ ਦੀ ਗੱਲ ਕੀਤੀ ਹੈ ਫਤਿਹਗੜ੍ਹ ਸਾਹਿਬ ਦੀ, ਕਹਿੰਦੇ ਮੀਡੀਆ ਨੂੰ ਲੈ ਕੇ ਆ ਜਾਓ, ਦੇਖ ਲਓ ਕਿੰਨਾ ਕੁ ਵਿਕਾਸ ਹੈ।
ਦੇਖੋ, ਇੱਕ ਮੈਂ ਦੱਸਦਾ ਹਾਂ, ਧਾਰਨੀ ਸਾਹਿਬ ਚਾਹੁੰਦੇ ਨਹੀਂ ਕਿ ਸੁੱਖੀ ਜੀ ਤੇ ਜ਼ਿਆਦਾ ਚਰਚਾ ਹੋਵੇ। ਇਹ ਚਾਹੁੰਦੇ ਹੈ ਕਿ ਮੈਂ ਸਰਕਾਰ ਦੇ ਕੰਮ ਗਿਣਾਉਣ ਲੱਗ ਜਾਂ, ਔਰ ਮੈਨੂੰ ਲੱਗਦਾ ਵੀ ਡਿਬੇਟ ਦਾ ਸਾਰਾ ਸਮਾਂ ਜਿਹੜੀ ਮੁਫਤ ਬਿਜਲੀ ਜਾ ਰਹੀ ਹੈ, ਟੇਲਾਂ ਤੇ ਪਾਣੀ ਜਾ ਰਿਹਾ ਹੈ, ਤਰਤਾਲੀ ਹਜ਼ਾਰ ਨੌਕਰੀਆਂ ਮੈਰਿਟ ਤੇ ਮਿਲੀਆਂ, ਇਹ ਚਾਹੁੰਦੇ ਆ ਵੀ ਸੁੱਖੀ ਜੀ ਤੇ ਤਾਂ ਗੱਲ ਨਾ ਹੀ ਕਰੀਏ।
ਹੂੰ।
ਔਰ ਮੈਂ ਸਮਝ ਸਕਦਾ ਕਾਰਨ ਕੀ ਹੈ ਕਿ ਜਦੋਂ ਇਸ ਤੋਂ ਪਹਿਲਾਂ ਅਕਾਲੀ ਦਲ ਵਿੱਚ ਸੰਕਟ ਚੱਲ ਰਿਹਾ ਸੀ ਤਾਂ ਸੁੱਖੀ ਜੀ ਆਏ ਡਿਫੈਂਡ ਕਰਦੇ ਹੁੰਦੇ ਸੀ ਪਾਰਟੀ ਦੀ ਲੀਡਰਸ਼ਿਪ ਨੂੰ ਡਿਬੇਟਾਂ ਤੇ ਆ ਕੇ। ਪਾਰਟੀ ਨੇ ਉਹਨਾਂ ਦੀ ਡਿਊਟੀ ਲਾਈ ਸੀ ਡਾਕਟਰ ਸੁੱਖੀ ਦੀ, ਔਰ ਡਾਕਟਰ ਸੁੱਖੀ ਬਾਖੂਬੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੱਕ ਵਿੱਚ ਡਿਬੇਟਾਂ ਦੇ ਵਿੱਚ ਬਹੁਤ ਸ਼ਿੱਦਤ ਨਾਲ ਡਿਫੈਂਡ ਕਰਦੇ ਹੁੰਦੇ ਸੀ। ਇਹ ਗੱਲ ਅਲੱਗ ਹੈ ਕਿ ਅੱਜ ਦੇਖੋ ਉਹਨਾਂ ਜੇ ਡਾਕਟਰ ਸੁੱਖੀ ਵੀ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ bhagwant mann ਦੀ ਸਲਾਹਨਾ ਕਰਕੇ, ਤਾਰੀਫ ਕਰਕੇ ਔਰ ਆਮ ਆਦਮੀ ਪਾਰਟੀ ਵਿੱਚ ਆ ਗਏ ਨੇ, ਤਾਂ ਮੈਂ ਧਾਰਨੀ ਸਾਹਿਬ ਨੂੰ ਇਹ ਪੁੱਛੂੰਗਾ ਕਿ ਕੱਲ ਨੂੰ ਧਾਰਨੀ ਸਾਹਿਬ ਜਿੰਨੀ ਸ਼ਿੱਦਤ ਨਾਲ ਤੁਸੀਂ ਡਿਫੈਂਡ ਕਰ ਰਹੇ ਹੋ, ਅਸੀਂ ਆਸ ਰੱਖ ਸਕਦੇ ਹਾਂ ਵੀ ਕੱਲ ਨੂੰ ਤੁਹਾਡੇ ਵੱਲੋਂ ਵੀ ਕਿਰਪਾ ਹੋ ਜੇ, ਆਓ ਰਲ ਮਿਲ ਕੇ ਇਕੱਠੇ ਹੀ ਇੱਕ ਪਲੇਟਫਾਰਮ ਤੇ Punjab ਦੇ ਭਲੇ ਦੀ ਗੱਲ ਕਰੀਏ।